Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮਸ਼ਹੂਰ ਜਰਗ ਦੇ ਮੇਲੇ ਜੋ ਕਿ 2 ਅਪ੍ਰੈਲ ਤੋਂ ਆਰੰਭ ਹੋ ਚੁੱਕੇ ਨੇ। ਪਹਿਲਾ ਮੇਲਾ ਜਰਗ ਪਿੰਡ ਵਿਖੇ ਬੜੇ ਹੀ ਉਤਸ਼ਾਹ, ਪ੍ਰੇਮ ਭਾਵਨਾ ਅਤੇ ਸ਼ਰਧਾ ਪੂਰਵਕ ਵੱਡੇ ਪੱਧਰ ਤੇ ਭਰਿਆ ਔਰ ਦੇਸ਼ ਦੇ ਕੋਨੇ-ਕੋਨੇ ਤੋਂ ਲੋਕਾਂ ਨੇ ਆ ਕੇ ਇਸ ਅਸਥਾਨ ਦੇ ਉੱਤੇ ਮੱਥਾ ਟੇਕਿਆ, ਨਤਮਸਤਕ ਹੋਏ। ਸੋ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਜਰਗ ਦੇ ਮੇਲੇ ਦਾ ਦੂਜਾ ਪੱਖ, ਜਿੱਥੇ ਤੁਹਾਨੂੰ ਪੁਰਾਣਾ ਪੰਜਾਬੀ ਸੱਭਿਆਚਾਰ, ਭਾਵ ਕਿ ਲਗਭਗ 100 ਸਾਲ ਪਹਿਲਾਂ ਦਾ ਜਿਹੜਾ ਪੰਜਾਬ ਆ ਉਹ ਦੇਖਣ ਨੂੰ ਮਿਲਦਾ। ਦਿਖਾਉਂਦੇ ਹਾਂ ਕੁਝ ਵੱਖ-ਵੱਖ ਵੰਨਗੀਆਂ ਪੰਜਾਬੀ ਸੱਭਿਆਚਾਰ ਦੀਆਂ, ਇਹ ਜੋ ਜਰਗ ਦੇ ਮੇਲੇ ਦੇ ਨੂੰ ਆਪਾਂ ਦੂਸਰਾ ਪੱਖ ਵੀ ਕਹਿ ਸਕਦੇ ਹਾਂ। ਸੋ ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਜਰਗ ਦੇ ਮੇਲੇ ਦਾ ਦੂਸਰਾ ਪੱਖ। ਇਹ ਆਸ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਪੂਰੀ ਦੇਖੋਗੇ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ, ਪੰਜਾਬ ਦੇ ਪਹਿਲੇ ਸਮਿਆਂ ਦੇ ਵਿੱਚ ਲੋਕ ਜੁੜ ਕੇ ਬਹਿੰਦੇ ਸੀ, ਗਾਉਣ ਜਿਹੜੇ ਸੀਗੇ ਉਹ ਬੈਠ ਕੇ ਸੁਣਦੇ ਸੀਗੇ, ਦਰੀਆਂ ਵਗੈਰਾ ਮੰਜਿਆਂ ਵਗੈਰਾ ਦੇ ਉੱਤੇ ਬੈਠ ਕੇ। ਤੇ ਉਸੇ ਤਰ੍ਹਾਂ ਇੱਥੇ ਦੇਖੋ ਜਿਹੜੇ ਲੋਕ ਨੇ ਉਹ ਬੈਠ ਕੇ ਗਾਉਣ ਸੁਣਦੇ ਨੇ। ਗਾਉਣ ਵੀ ਕਿਸ ਤਰ੍ਹਾਂ ਦੇ ਸੀਗੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਜਰਗ ਦੇ ਮੇਲੇ ਦਾ ਇਹ ਦੂਸਰਾ ਪੱਖ ਆ, ਜਿੱਥੇ ਪੁਰਾਣੇ ਪੰਜਾਬ ਦੀ ਜਿਹੜੀ ਇੱਕ ਝਲਕ ਆ ਉਹ ਦੇਖਣ ਨੂੰ ਮਿਲਦੀ ਆ। ਢਾਡੀ ਕਵੀਸਰ ਜੋ ਪੰਜਾਬ ਦੇ ਵਿੱਚ ਮਸ਼ਹੂਰ ਨੇ, ਸਰੰਗੀ
ਹੋ ਮਰਨ ਕਲਾ ਜਗ ਹੋਵਣ ਥੋੜੇ,
ਨਾਲ ਜੋ ਇੱਥੇ ਗਾਉਂਦੇ ਨੇ,
ਜਿਹਨੇ ਪੁੰਨੂ ਸ਼ਰਾਬੀ ਕੀਤਾ।
ਤੇ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਹੋ ਸ਼ਹਿਰ ਪਵਾਉ ਦੀਆਂ ਗਲੀਆਂ ਪੀਣੀਆਂ।
ਤੇ ਇਹ ਸੀਗਾ ਜੀ ਸਾਡੇ ਪੁਰਾਣੇ ਪੰਜਾਬ ਦਾ ਇੱਕ ਦ੍ਰਿਸ਼, ਕਹਿ ਸਕਦੇ ਹਾਂ ਕਿ 60 ਤੋਂ 70 ਸਾਲ ਪਹਿਲਾਂ ਦਾ ਪੰਜਾਬ ਕਿ ਕਿਸ ਤਰ੍ਹਾਂ ਦਾ ਹੁੰਦਾ ਸੀਗਾ, ਉਹ ਦਿਖਾਉਣ ਦਾ ਤੁਹਾਨੂੰ ਉਪਰਾਲਾ ਕਰਦੇ ਹਾਂ ਅਸੀਂ। ਕਿਉਂਕਿ ਗੱਲ ਕਰੀਏ ਆਪਾਂ ਇਹ ਜਿਹੜੀ ਵੰਨਗੀ ਆ, ਇਹ ਤੁਸੀਂ ਵੀ ਦੇਖਿਆ ਹੋਵੇਗਾ, ਤੁਹਾਨੂੰ ਹੋਰ ਕਿਸੇ ਮੇਲੇ ਦੇ ਉੱਤੇ ਦੇਖਣ ਨੂੰ ਨਹੀਂ ਮਿਲੇਗੀ। ਇਹ ਜਰਗ ਦੇ ਮੇਲੇ ਦੇ ਉੱਤੇ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੰਨਗੀਆਂ ਨੇ ਉਹ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਕਿਸ ਤਰ੍ਹਾਂ ਦੇ ਜਿਹੜੇ ਲੋਕ ਸੀ ਸਾਡੇ, ਉਹ ਬੋਹੜਾਂ ਦੇ ਹੇਠਾਂ ਬੈਠ ਕੇ ਕਿਸ ਤਰ੍ਹਾਂ ਜਿਹੜੇ ਉਹ ਗਾਉਣ ਸੀ ਉਹ ਸੁਣਦੇ ਸੀਗੇ। ਉਸੇ ਤਰ੍ਹਾਂ ਦਾ ਮਾਹੌਲ ਆ ਜਿਹੜਾ ਅੱਜ ਵੀ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਗਾਇਕੀ ਸਾਡੀ ਚੱਲਦੀ ਆ ਲੱਚਰਤਾ ਭਰਪੂਰ, ਤੇ ਉਹਦੇ ਬਾਵਜੂਦ ਵੀ ਇਹ ਜਿਹੜੇ ਗਾਉਣ ਨੇ, ਇਹ ਜਿਹੜਾ ਪੰਜਾਬੀ ਸੱਭਿਆਚਾਰ ਦੀ ਸਾਡੀ ਝਲਕ ਆ ਉਹ ਦੇਖਣ ਨੂੰ ਇੱਥੇ ਮਿਲਦੀ ਆ। ਕਿਉਂਕਿ ਜੇਕਰ ਚੰਗੀ ਗਾਇਕੀ ਹੋਵੇ, ਚੰਗੀ ਲਿਖਤ ਹੋਵੇ, ਹਾਲੇ ਵੀ ਉਹਨੂੰ ਪੜ੍ਹਨ ਦੇ, ਉਹਨੂੰ ਸੁਣਨ ਦੇ ਜਿਹੜੇ ਸਰੋਤੇ ਨੇ ਉਹ ਸਾਡੇ ਪੰਜਾਬ ਦੇ ਵਿੱਚ ਉਪਲਬਧ ਨੇ। ਸੋ ਤੁਸੀਂ ਵੇਖ ਸਕਦੇ ਹੋ ਪੁਰਾਣੇ ਸਾਡੇ ਪੰਜਾਬ ਦੀ ਇੱਕ ਅਦਭੁਤ ਇੱਕ ਝਲਕ, ਇਹ ਕਿਸ ਤਰ੍ਹਾਂ ਇੱਥੇ ਜਿਹੜੇ ਸਾਡੇ ਜਾਨਵਰਾਂ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਹੜੇ ਬੱਕਰੀਆਂ ਨੂੰ, ਛੇਲਿਆਂ ਨੂੰ ਜਾਂ ਭੇਡਾਂ ਨੂੰ ਪਾਲਦੇ ਨੇ, ਉਹ ਇੱਥੇ ਉਹ ਆਪਣੀਆਂ ਭੇਡਾਂ ਬੱਕਰੀਆਂ ਨੂੰ ਸ਼ਿੰਗਾਰ ਕੇ ਉਹ ਲੈ ਕੇ ਆਉਂਦੇ ਨੇ। ਕਈ ਵੱਡੇ ਵੱਡੇ ਜਿਹੜੇ ਸੌਦੇ ਨੇ, ਜਿਸ ਤਰ੍ਹਾਂ ਪੁਰਾਣੇ ਪੰਜਾਬ ਦੇ ਵਿੱਚ ਹੁੰਦੇ ਸੀਗੇ, ਉਹ ਹੁੰਦੇ ਨੇ ਇੱਥੇ ਵੀ। ਤੁਸੀਂ ਦੇਖ ਰਹੇ ਹੋ ਕਿ ਕੋਈ ਨਾ ਕੋਈ ਜਿਹੜਾ ਸੌਦਾ ਉਹ ਹੋ ਰਿਹਾ। ਗੱਲਬਾਤ ਆਪਾਂ ਕਰਕੇ ਪੁੱਛ ਵੀ ਲੈਂਦੇ ਹਾਂ, ਦੇਖਦੇ ਵੀ ਹਾਂ। ਹਾਂਜੀ, ਕੀ ਹਾਲ ਆ ਬਾਬਾ ਜੀ?
ਠੀਕ ਠਾਕ ਜੀ ਮਹਾਰਾਜ।
ਹਾਂਜੀ, ਹੋਰ ਕਿਵੇਂ ਲੱਗਦਾ ਜਰਗ ਦਾ ਮੇਲਾ?
ਐ ਵਧੀਆ ਜੀ।
ਅੱਛਾ।
ਵੈਸੇ ਯਾਰ ਮਿੱਤਰਾਂ ਨੂੰ ਮਿਲਣ ਆ ਗਏ, ਪਸ਼ੂ ਆ ਗਾਹਾਂ ਵਾਲੇ ਮੇਲੇ ਲੈ ਕੇ ਆਵਾਂਗੇ।
ਅੱਛਾ, ਦੋ ਆ ਮੈਨੂੰ ਵੀ ਪੁੱਛਦੇ ਸੀ ਸਾਡੇ ਚੈਨਲ ਤੋਂ।
ਹਾਂਜੀ ਹਾਂ।
ਇਹ ਗਾਹਾਂ ਦੇ ਮੇਲੇ ਨੂੰ ਫਿਰ ਲੈ ਕੇ ਆਉਂਗੇ ਤੁਸੀਂ, ਹੈਂ?
ਹਾਂਜੀ, ਨੌ ਨੂੰ।
ਠੀਕ ਆ, ਠੀਕ ਆ। ਅੱਜ ਦਾ ਫਿਰ ਯਾਰ ਬੇਲੀ ਹੈ ਮਿਲਣ ਆਏ ਆ।
ਹਾਂ, ਯਾਰ ਬੇਲੇ ਨੂੰ ਮਿਲਣ ਆ ਗਏ।
ਮਾਹੌਲ ਪੁਰਾਣੇ ਪੰਜਾਬ ਦਾ ਦਿਖ ਰਿਹਾ ਹੈ ਨਾ ਕੁਛ?
ਹਾਂਜੀ, ਬਿਲਕੁਲ ਬਿਲਕੁਲ, ਆ ਵਿਰਸਾ ਚੱਲ ਰਿਹਾ।
ਹਾਂ
ਪੁਰਾਣਾ ਪੁਰਾਣਾ ਪੰਜਾਬ ਸ਼ੁਰੂ।
ਹਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਕਿਵੇਂ ਦੀ ਗਾਇਕੀ ਚੱਕ ਲਾ ਧਰ ਵਾਲੀ ਕਿਵੇਂ ਚੱਲ ਰਹੀ ਹੈ।
ਬਸ ਜੀ, ਬਸ ਬਸ।
ਠੀਕ ਠੀਕ ਆ। ਫਿਰ ਪਿਛਲੇ ਨਾ ਉਹਨੂੰ ਆਉਂਗੇ ਤੁਸੀਂ 9 ਵਾਲੇ ਮੇਲੇ ਨੂੰ, ਹੈਂ?
ਹਾਂ, ਨੌ ਨੂੰ ਆਵਾਂਗੇ ਜੀ, ਬਿਲਕੁਲ।
ਠੀਕ ਠੀਕ ਆ ਜੀ। ਸੋ ਲੋਕ ਇੱਥੇ ਆਪਣੀਆਂ ਜਿਹੜੀਆਂ ਬੱਕਰੀਆਂ ਨੇ ਉਹਨਾਂ ਨੂੰ ਬੜੇ ਹੀ ਚਾਅ ਦੇ ਨਾਲ, ਸ਼ੌਂਕ ਦੇ ਨਾਲ ਇੱਥੇ ਸ਼ਿੰਗਾਰ ਕੇ ਲੈ ਕੇ ਆਉਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਆਪਣੇ ਦੇਖੋ ਗਲਾਂ ਦੇ ਵਿੱਚ ਕੈਂਠੇ, ਹੋਰ ਸਾਰਾ ਕੁਛ ਉਹ ਜਿਹੜੇ ਪਾ ਕੇ ਇਹ ਇੱਥੇ ਇਸ ਮੇਲੇ ਦੇ ਉੱਤੇ ਆਪਣਾ ਲੈ ਕੇ ਆਉਂਦੇ ਨੇ, ਕਿਉਂਕਿ ਜਾਨਵਰ ਇੱਕ ਸਿਆਣਾ ਜਾਨਵਰ ਗਿਣਿਆ ਗਿਆ ਬੱਕਰੀ। ਇਹ ਇਹਨਾਂ ਨੂੰ ਵੀ ਪਤਾ ਕਿ ਅਸੀਂ ਮੇਲਾ ਦੇਖਣ ਆਏ ਹੋਏ ਹਾਂ। ਦੇਖੋ ਕਿੰਨਾ ਖੂਬਸੂਰਤ ਇਹ ਲੱਗ ਰਹੇ ਨੇ ਜਾਨਵਰ ਇੱਥੇ ਸਾਰੇ, ਬੱਕਰੀਆਂ। ਹਾਂਜੀ, ਹਾਂ, ਕਿਹੜੇ ਪਿੰਡ ਤੋਂ ਆਏ ਹੋ ਜੀ?
ਪਿੰਡ ਬਿਲਗਾ ਜੀ। ਬਿਲਗੇ ਤੋਂ ਆਇਆ ਵੀਰੇ।
ਆਹ ਫੜ ਲਓ ਇਹਨੂੰ। ਕਿਹੜੇ ਪਿੰਡ ਤੋਂ?
ਪਿੰਡ ਬਿਲਗਾ ਜੀ।
ਬਿਲਗਾ?
ਹਾਂਜੀ ਹਾਂਜੀ।
ਅੱਛਾ, ਇਹ ਆਪਣੀਆਂ ਨੇ ਸਾਰੀਆਂ?
ਹਾਂਜੀ, ਆਪਣੀਆਂ ਨੇ ਬੱਕਰੀਆਂ ਜੀ।
ਅੱਛਾ ਅੱਛਾ, ਠੀਕ ਆ। ਪੂਰੀਆਂ ਨਹਾ ਧਵਾ ਕੇ ਹੈਂ?
ਹਾਂਜੀ ਹਾਂਜੀ, ਨਹਾ ਧੋ ਕੇ, ਹਾਂਜੀ।
ਹਾਂ, ਲੈ ਕੇ ਆਏ ਹਾਂ ਅੱਜ। ਖੜੀਆਂ ਨੇ ਐਨ ਪੂਰੀਆਂ ਦੇ ਲੋ, ਐਨ ਪੂਰਾ ਐ ਨਹੀਂ ਵੀ।
ਹਾਂਜੀ ਹਾਂਜੀ ਹਾਂਜੀ, ਪੂਰੀਆਂ ਰੈਡੀ ਹੋ ਕੇ ਖੜੀਆਂ ਨੇ ਜੀ।
ਹਾਂ, ਸਿਆਣਾ ਜਾਨਵਰ ਆ ਇਹ ਪੂਰਾ।
ਹਾਂਜੀ ਹਾਂਜੀ, ਬਹੁਤ ਸਿਆਣਾ ਦਾ।
ਕੋਈ ਸੌਦਾ ਪਤਾ ਤਾਂ ਨਹੀਂ ਹੋਇਆ?
ਸੌਦਾ ਬਾਤਾ ਕੀਤਾ ਜੀ, ਹੋਇਆ।
ਹੈ?
ਹੋਇਆ ਜੀ, ਬੱਕਰੀ ਵੇਚੀ ਆ ਜੀ ਹੁਣ।
ਇੱਕ ਵੇਚੀ ਆ?
ਹਾਂਜੀ ਹਾਂਜੀ।
ਕਿੰਨੇ ਦੀ ਵਿਕ ਗਈ?
ਬੱਕਰੀ ਵੇਚੀ 46,500 ਦੀ।
46,500 ਦੀ ਵਿਕ ਗਈ ਹੈ?
ਹਾਂਜੀ ਹਾਂਜੀ।
ਅੱਛਾ, ਠੀਕ ਆ। ਬਾਕੀ ਆਪਣੀਆਂ ਨੇ ਸਾਰੀਆਂ?
ਬਾਕੀ ਆਪਣੀਆਂ ਨੇ, ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਆ ਦੇਖੋ, ਐ ਪੂਰੀਆਂ ਸੁਣ ਰਹੀਆਂ ਨੇ ਵੀ ਗੱਲਬਾਤ ਚੱਲ ਰਹੀ ਹੈ।
ਹਾਂ, ਚਲੋ ਠੀਕ ਆ, ਧੰਨਵਾਦ। ਅਗਲੇ ਮੇਲੇ ਤੇ ਫਿਰ ਆਓ।
ਹਾਂਜੀ, ਆਵਾਂਗੇ ਜੀ, ਜ਼ਰੂਰ ਆਵਾਂਗੇ।
ਉਹ ਉਹੀ ਕਹਿੰਦੇ ਨੇ ਵੀ ਉਹਦੀ ਲੈ ਆਉਣਗੇ ਬਸ।
ਹਾਂਜੀ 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 ਹਾਂਜੀ, ਜ਼ਰੂਰ ਪਹੁੰਚਾਂਗੇ ਜੀ।
ਠੀਕ ਆ ਜੀ। ਹਾਂ ਜੀ ਹਾਂ, ਠੀਕ ਆ। ਸੋ ਤੁਸੀਂ ਵੇਖ ਹੀ ਸਕਦੇ ਹੋ ਕਿ ਜਰਗ ਦਾ ਮੇਲਾ, ਜਰਗ ਦੇ ਮੇਲੇ ਦਾ ਇੱਕ ਵੱਖਰਾ ਪੱਖ। ਵੱਖ-ਵੱਖ ਵੰਨਗੀਆਂ ਨੇ, ਵੱਖ-ਵੱਖ ਇਹਨਾਂ ਦੇ ਖੇਤਰ ਨੇ, ਤਾਂ ਹੀ ਇਹ ਵਿਸ਼ਵ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜਾ ਜਰਗ ਦਾ ਮੇਲਾ ਉਹ ਮਸ਼ਹੂਰ ਆ। ਵੱਡੇ ਵੱਡੇ ਲੇਖਕ, ਵੱਡੇ ਵੱਡੇ ਕਹਾਣੀਕਾਰ, ਵੱਡੇ ਵੱਡੇ ਗਾਇਕ, ਗੀਤਕਾਰ ਇੱਥੇ ਪਹੁੰਚਦੇ ਨੇ ਵੱਡੇ ਵੱਡੇ ਪਿੰਡਾਂ ਤੋਂ। ਸੋ ਤੁਸੀਂ ਵੇਖ ਸਕਦੇ ਹੋ। ਕੀ ਹਾਲ ਆ ਜੀ? ਹਾਂਜੀ ਬਾਈ ਜੀ, ਕੀ ਹਾਲ ਨੇ?
ਬਸ ਵਧੀਆ ਜੀ।
ਕਿਹੜੇ ਪਿੰਡ ਦੇ ਹੋ?
ਬਿਲਗਾ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ ਜੀ, ਸਾਹਨੇਵਾਲ ਕੋਲੇ।
ਜ਼ਿਲ੍ਹਾ? ਠੀਕ ਆ। ਕਿੰਨੇ ਲੈ ਕੇ ਆਏ ਹੋ?
ਬਸ 6 ਬੱਕਰੀਆਂ ਨੇ ਜੀ।
6 ਬੱਕਰੀਆਂ।
ਹਾਂਜੀ
ਠੀਕ ਆ। ਜਰਗ ਦੇ ਮੇਲੇ ਤੇ ਹੈ।
ਹਾਂਜੀ
ਕਿਵੇਂ ਦੇਖਦੇ ਹੋ, ਕੋਈ ਵਿਕਾਊ ਆ ਜਾਂ ਕਿਵੇਂ ਆ?
ਹਾਂਜੀ। ਆਹ ਬੱਕਰੀ ਵੀ ਵਿਕਾਊ ਆ ਜੀ, 43 ਇੰਚ ਕੱਦ ਆ ਜੀ, 43 ਇੰਚ ਜੀ।
ਹਾਂ, 41 ਇੰਚ ਕੱਦ, 43।
ਹਾਂਜੀ, ਚੌਥਾ ਸੂਆ ਲਾਉਣਾ ਜੀ ਹੁਣ, ਚੌਥਾ ਸੂਆ ਲਾਉਣਾ ਜੀ।
ਅੱਛਾ, ਹੈ ਸੋ ਚੌਥਾ।
ਹਾਂਜੀ,
ਠੀਕ ਆ। ਇਹ ਕਿੰਨੇ ਕੁ ਸਾਲ ਦੀ ਆ ਇਹ?
ਹਾਲ ਦੇ ਤਾਂ ਹੋਊਗੀ, ਮੈਂ ਕਹਿੰਦਾ 3 ਕੁ ਸਾਲ ਦੀ ਹੋਣੀ ਹੈ ਜੀ।
ਅੱਛਾ, 3 ਕੁ ਸਾਲ ਦੀ। ਠੀਕ ਆ।
ਹਾਂਜੀ,
ਹੋਰ ਕਿਹੜੇ ਕਿਹੜੇ ਨੇ ਵਿਕਾਊ?
ਆਹ ਵੀ ਵਿਕਾਊ ਹੈ ਜੀ।
ਅੱਛਾ,
ਇਹ ਪਹਿਲੇ ਸੂਏ ਪੱਠਾ ਜੀ।
ਪਹਿਲੇ ਸੂਏ ਹੈ
ਹਾਂਜੀ, 2 ਬੱਚੇ ਨੇ ਜੀ ਪੱਠਾਂ।
ਦੋ। ਠੀਕ ਆ।
ਹਾਂਜੀ,
ਅੱਛਾ, ਕੀ ਰੇਟ ਰੂਟ ਹੈ ਇਹਨਾਂ ਦਾ?
ਇਹ 70,000 ਰੁਪਈਏ ਦੀ ਹੈ ਜੀ।
ਇਹਦਾ ਰੇਟ 70 ਆ ਜਾਂ ਇਹਦਾ?
ਹਾਂਜੀ, ਇਹਦਾ 35 ਹੈ ਜੀ।
ਇਹਦਾ 35 ਆ। ਇਹਨਾਂ ਦਾ?
ਹਾਂਜੀ, ਆਹ ਰੋਡੀ ਬੱਕਰੀ ਆ ਜੀ।
ਹਾਂ, ਇਤਲੀ।
ਹਾਂਜੀ, ਇਹ ਤੀਜੇ ਸੂਏ ਹੈ ਜੀ।
ਹਾਂ, ਇਹਦਾ ਕੀ ਆ?
ਇਹਦਾ ਇੱਕ ਬੱਚਾ ਜੀ।
ਅੱਛਾ, 60,000।
ਹਾਂਜੀ, 60,000 ਰੁਪਈਆ। ਹਾਂਜੀ, ਬਾਕੀ ਮੌਕੇ 'ਤੇ ਮਾਣ ਤਾਣ।
ਅੱਛਾ, ਠੀਕ ਆ ਜੀ। ਅਗਲੇ ਮੇਲੇ ਤੇ ਪਹੁੰਚੋਗੇ?
ਹਾਂਜੀ ਹਾਂਜੀ ਹਾਂਜੀ।
ਹੈਂ? ਠੀਕ ਆ। ਫੋਨ ਨੰਬਰ ਦੇ ਦਿਓ ਆਪਣਾ, ਇੱਥੇ ਬੋਲ ਦਿਓ ਮਾੜਾ ਜਿਹਾ।
98553 ਜੀ, 88169 ਜੀ।
ਹਾਂ ਹਾਂ, ਸੰਪਰਕ ਕਰ ਸਕਦੇ ਨੇ, ਹਨਾ ਜੀ?
ਹਾਂਜੀ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ ਜੀ।
ਹਾਂਜੀ।
ਸੋ ਦੇਖ ਸਕਦੇ ਹੋ ਦੋਸਤੋ, ਜਰਗ ਦੇ ਪਹਿਲੇ ਮੇਲੇ ਤੇ 2 ਅਪ੍ਰੈਲ ਨੂੰ ਇਹ ਪਹੁੰਚੇ ਨੇ ਵੀਰ ਹੋਣੀ ਬਗਲੀ ਤੋਂ। ਇਹਨਾਂ ਦੀਆਂ ਬੱਕਰੀਆਂ ਕੁਛ ਸੇਲ ਕਰਨ ਦੇ ਲਈ ਇਹਨਾਂ ਨੇ ਲਾਈਆਂ ਹੋਈਆਂ ਨੇ। ਜੋ ਇਹਨਾਂ ਨੇ ਕੀਮਤ ਦੱਸੀ ਆ ਉਹ ਤੁਸੀਂ ਸੁਣੀ ਹੋਵੇਗੀ। ਜੇਕਰ ਤੁਹਾਨੂੰ ਲੱਗਿਆ ਮਨ ਨੂੰ ਭਾਉਂਦੇ ਨੇ ਤਾਂ ਤੁਸੀਂ ਇਹਨਾਂ ਨਾਲ ਜਿਹੜਾ ਇਹਨਾਂ ਨੇ ਫੋਨ ਨੰਬਰ ਦੱਸਿਆ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਇੱਥੇ ਜਰਗ ਵੀ ਮਿਲ ਸਕਦੇ ਹੋ, ਇਹਨਾਂ ਦੇ ਪਿੰਡ ਵੀ ਮਿਲ ਸਕਦੇ ਹੋ। ਇਹ 9 ਤਰੀਕ ਵਾਲੇ ਮੇਲੇ ਨੂੰ ਇਹ ਇੱਥੇ ਜਰਗ ਵਿਖੇ ਪਹੁੰਚਣਗੇ। ਸੋ ਇਸ ਵਕਤ ਸਾਡੇ ਦਰਮਿਆਨ ਪ੍ਰਸਿੱਧ ਸਾਹਿਤਕਾਰ, ਲੇਖਕ ਅਤੇ ਆਪਾਂ ਕਹਿ ਦਈਏ ਕਿ ਪੰਜਾਬੀ ਸੱਭਿਆਚਾਰ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਤੇ ਸੇਵਾ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਜਰਗ ਦੇ ਮੇਲੇ ਤੇ ਪਹੁੰਚੇ ਨੇ ਥੂਹੀ ਜੀ, ਕਿਉਂਕਿ ਬੜੀਆਂ ਜਿਹੜੀਆਂ ਪੰਜਾਬੀ ਸੱਭਿਆਚਾਰ ਨਾਲ ਜਿਹੜੀਆਂ ਕਲਾਵਾਂ ਨੇ ਉਹਨਾਂ ਨਾਲ ਜੁੜੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਨੇ ਜਰਗ ਦੇ ਮੇਲੇ ਨੂੰ, ਗੱਲਬਾਤ ਕਰਦੇ ਹਾਂ। ਥੂਹੀ ਜੀ, ਅੱਜ ਜਰਗ ਦੇ ਮੇਲੇ ਤੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਸਵਾਗਤ ਕਰਦੇ ਹਾਂ। ਜਰਗ ਦੇ ਮੇਲੇ ਨੂੰ ਤੁਸੀਂ ਦੇਖ ਰਹੇ ਹੋ, ਇਹਦੀਆਂ ਵੱਖ-ਵੱਖ ਵੰਨਗੀਆਂ ਦੇਖ ਰਹੇ ਹੋ, ਜਿਸ ਤਰ੍ਹਾਂ ਜਿੱਥੇ ਮੱਥਾ ਟੇਕਿਆ ਜਾਂਦਾ ਹੈ, ਜਿੱਥੇ ਆਪਣੇ ਅਸਥਾਨ ਨੇ ਮਾਈ ਦੇ, ਉਹ ਉੱਥੇ ਵੀ ਤੁਸੀਂ ਦੇਖਿਆ, ਇੱਥੇ ਵੀ ਦੇਖਿਆ, ਕਿਸ ਤਰ੍ਹਾਂ ਦੇਖਦੇ ਹੋ ਜਰਗ ਦੇ ਮੇਲੇ ਨੂੰ?
ਸਾਰੇ ਦਰਸ਼ਕਾਂ ਸਰੋਤਿਆਂ ਨੂੰ ਬਹੁਤ ਬਹੁਤ ਜੀਓ ਆਇਆਂ, ਸਵਾਗਤ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੇਲੇ ਨੇ ਜਿਹੜੇ ਲੱਗਦੇ ਨੇ, ਜਿਨ੍ਹਾਂ ਦਾ ਬਹੁਤ ਸਾਰਾ ਜਿਹੜਾ ਪਿਛੋਕੜ ਹੈ ਉਹ ਜ਼ਿਆਦਾਤਰ ਧਾਰਮਿਕ ਹੈ।
ਹਾਂਜੀ।
ਪਰ ਹੌਲੀ ਹੌਲੀ ਇਹ ਮੇਲੇ ਸੱਭਿਆਚਾਰਕ ਮੇਲੇ ਬਣ ਗਏ ਤੇ ਇੱਥੇ ਲੋਕ ਕਲਾਵਾਂ ਦੀਆਂ ਵੱਖ-ਵੱਖ ਵੰਨਗੀਆਂ ਜਿਹੜੀਆਂ ਉਹਨਾਂ ਦੀ ਪੇਸ਼ਕਾਰੀ ਹੋਣ ਲੱਗ ਪਈ।
ਹੂੰ ਹੂੰ
ਸੋ ਸਾਡੇ ਪੰਜਾਬੀਆਂ ਦਾ ਇਹ ਇੱਕ ਮਾਨਸਿਕ ਤੌਰ ਦੇ ਉੱਤੇ ਉਹਨਾਂ ਦੀ ਰੁਚੀ ਹੁੰਦੀ ਹੈ ਵੀ ਅਸੀਂ ਆਪਣੇ ਹਰ ਤਿਉਹਾਰ ਨੂੰ ਗੱਜ ਵੱਜ ਕੇ ਮਨਾਈਏ ਤੇ ਗਾ ਕੇ ਖੁਸ਼ੀਆਂ ਮਨਾ ਕੇ ਮਨਾਈਏ। ਸੋ
ਜਰਗ ਦਾ ਚਲੋ ਤੁਹਾਡੀ ਗੱਲ ਨੂੰ ਵਿੱਚ ਹੀ ਮੈਂ ਥੋੜ੍ਹਾ ਜਿਹਾ ਰੋਕਦਾ। ਜਰਗ ਦਾ ਮੇਲਾ ਪੰਜਾਬ ਦੇ ਹੋਰ ਮੇਲਿਆਂ ਨਾਲੋਂ ਕਿਉਂ ਵੱਖਰਾ?
ਜਰਗ ਦੇ ਮੇਲੇ ਦੀ ਵਿਸ਼ੇਸ਼ਤਾ ਇਹ ਹੈ ਵੀ ਇੱਥੇ ਕਿਉਂਕਿ ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਸ ਦੀ ਹਰ ਵੰਨਗੀ ਹੈ ਜਿਹੜੀ ਉਹ ਇੱਥੇ ਦੇਖਣ ਨੂੰ ਮਿਲਦੀ ਹੈ।
ਠੀਕ ਹੈ।
ਇੱਕ ਪਾਸੇ ਇੱਥੇ ਅਸੀਂ ਉਹ ਦੇਖਦੇ ਹਾਂ ਪੁਰਾਤਨ ਜਿਹੜੇ ਸੱਭਿਆਚਾਰ ਦੇ ਕੁਛ ਅੰਗ ਨੇ ਉਹ ਮੇਲੇ ਦੇ ਉਧਰਲੇ ਪਾਸੇ ਮਿਲਦੇ ਨੇ, ਜਿੱਥੇ ਮਾਤਾ ਸੀਤਲਾ ਦੇ ਮੰਦਿਰ ਨੇ।
ਹਾਂਜੀ ਹਾਂਜੀ।
ਤੇ ਇੱਕ ਉਹ ਸੱਭਿਆਚਾਰ ਦੇ ਅੰਸ਼ ਨੇ ਜਿਹੜੇ ਉਹਨਾਂ ਥਾਵਾਂ ਦੇ ਉੱਤੇ ਮਿਲਦੇ ਨੇ ਜਿੱਥੇ ਲੋਕ ਅਖਾੜੇ ਲੱਗਦੇ ਨੇ, ਜਿਨ੍ਹਾਂ ਦੇ ਵਿੱਚ ਗਵੰਤਰੀ, ਢਾਡੀ, ਤੂੰਬੇ, ਅਲਗੋਜੇ ਵਾਲੇ ਗਾਇਕ ਉਹ ਆਪਣੀਆਂ ਪੇਸ਼ਕਾਰੀਆਂ ਦਿੰਦੇ ਨੇ। ਤੇ ਇਸ ਤਰ੍ਹਾਂ ਦਾ ਅਖਾੜਾ ਜਿਹੜਾ ਇੱਥੇ ਚੱਲ ਰਿਹਾ ਹੈ, ਇਸ ਦੇ ਵਿੱਚ ਅੱਜ ਬਹੁਤ ਸਾਰੀਆਂ ਜਿਹੜੀਆਂ ਢਾਣੀਆਂ ਨੇ ਉਹ ਆਈਆਂ ਹੋਈਆਂ ਨੇ, ਬਹੁਤ ਸਾਰੀਆਂ ਮੰਡਲੀਆਂ ਆਈਆਂ ਹੋਈਆਂ ਨੇ ਜਿਹੜੀਆਂ ਆਪੋ ਆਪਣੇ ਫਨ ਦੀ, ਆਪੋ ਆਪਣੀ ਕਲਾ ਦੀ ਪੇਸ਼ਕਾਰੀ ਕਰ ਰਹੀਆਂ ਨੇ।
ਸ਼ੁਕਰੀਆ, ਸ਼ੁਕਰੀਆ ਥੂਹੀ ਸਾਹਿਬ ਜੀ, ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਜੀ।